ਦੋਸਤੋ, ਹੁਣੇ ਹੁਣੇ ਏਥੋਂ ਆਈ ਵੱਡੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਕੋਈ ਵੀ ਪਹਿਲਾਂ ਤੋਂ ਅੰਦਾਜ਼ਾ ਨਹੀਂ ਲਾ ਸਕਦਾ ਕਿ ਸੋਸ਼ਲ ਮੀਡੀਆ ਤੇ ਕੀ ਦੇਖਣ ਨੂੰ ਮਿਲ ਜਾਵੇ। ਸੋਸ਼ਲ ਮੀਡੀਆ ਤੇ ਹਰ ਰੋਜ਼ ਕਈ ਵੀਡੀਓ ਵਾਇਰਲ ਹੁੰਦੇ ਨੇ ਤੇ ਸਾਰੀਆਂ ਵੀਡੀਓਜ਼ ਵੱਖਰੀਆਂ-ਵੱਖਰੀਆਂ ਹੁੰਦੀਆਂ ਨੇ। ਕੁਝ ਵੀਡੀਓ 'ਚ ਲੋਕਾਂ ਦਾ ਹੁਨਰ ਦੇਖਣ ਨੂੰ ਮਿਲਦਾ ਹੈ ਤੇ ਕੁਝ ਵੀਡੀਓ 'ਚ ਅਦਭੁਤ ਜੁਗਾੜ। ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਵੀਡੀਓ ਵਾਇਰਲ ਹੋ ਰਹੇ ਨੇ ਅਤੇ ਉਹਨਾਂ ਨੂੰ ਦੇਖਣ ਤੋਂ ਬਾਅਦ ਲੋਕ ਆਪਣੀ ਪ੍ਰਤੀਕਿਰਿਆ ਵੀ ਦਿੰਦੇ ਨੇ। ਪਰ ਇਸ ਸਮੇਂ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਾਕੀਆਂ ਨਾਲੋਂ ਵੱਖਰਾ ਹੈ। ਤੁਸੀਂ ਸ਼ਾਇਦ ਅਜਿਹਾ ਕੋਈ ਵੀਡੀਓ ਦੇਖਿਆ ਹੋਵੇਗਾ। ਇਸ ਸਮੇਂ ਜੋ ਵੀਡੀਓ ਵਾਇਰਲ ਹੋ ਰਿਹਾ, ਉਹ ਅਨੋਖਾ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਕੁੜੀ ਸੜਕ ਤੇ ਪੈਦਲ ਜਾ ਰਹੀ ਹੈ। ਉਦੋਂ ਹੀ ਬਾਈਕ ਤੇ ਬੈਠੇ ਦੋ ਵਿਅਕਤੀ ਆਏ, ਕੁੜੀ ਦੇ ਸਾਹਮਣੇ ਰੁਕ ਜਾਂਦੇ ਨੇ। ਇਸ ਤੋਂ ਬਾਅਦ ਇੱਕ ਵਿਅਕਤੀ ਬਾਈਕ ਤੋਂ ਹੇਠਾਂ ਉਤਰਦਾ ਹੈ। ਇਸ ਨੂੰ ਦੇਖ ਕੇ ਕੁੜੀ ਸੋਚਣ ਲੱਗਦੀ ਹੈ। ਉਹ ਸੋਚਦਾ ਹੈ ਕਿ ਉਹ ਚੋਰ ਹੈ ਜੋ ਉਸ ਦਾ ਬੈਗ ਖੋਲ੍ਹਣ ਆਏ ਨੇ। ਉਹ ਆਪਣੇ ਬੈਗ ਨੇੜੇ ਘਰ 'ਚ ਸੁੱਟ ਦਿੰਦੀ। ਕੁੜੀ ਨੇ ਆਪਣੇ ਦਿਮਾਗ ਦੀ ਸਹੀ ਵਰਤੋਂ ਕੀਤੀ, ਪਰ ਟਾਈਮਿੰਗ ਗਲਤ ਸੀ, ਕਿਉਂਕਿ ਉਹ ਲੋਕ ਚੋਰ ਨਹੀਂ ਸਨ, ਸਗੋਂ ਆਪਣੇ ਘਰ ਜਾ ਰਹੇ ਸਨ। ਜਿਸ ਘਰ 'ਚ ਲੜਕੀ ਨੇ ਆਪਣਾ ਬੈਗ ਸੁੱਟਿਆ ਸੀ, ਉਹ ਉਹਨਾਂ ਦਾ ਘਰ ਸੀ ਤੇ ਉਹ ਵਿਅਕਤੀ ਦਾ ਦਰਵਾਜ਼ਾ ਖੋਲ੍ਹਣ ਲਈ ਬਾਈਕ ਤੋਂ ਹੇਠਾਂ ਉਤਰਿਆ ਸੀ। ਇਸ ਤੋਂ ਬਾਅਦ ਵੀਡੀਓ ਨੇ ਕੁੜੀ ਨੂੰ ਅੰਦਰੋਂ ਉਸ ਦਾ ਬੈਗ ਲਿਆ ਕੇ ਦਿੱਤਾ। ਉਸੇ ਹੀ।